ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਚੌਥਾ ਜਥਾ ਅੱਜ ਦਿੱਲੀ ਜਾਣ ਦੇ ਲਈ Amritsar ਗੋਲਡਨ ਗੇਟ ਤੇ ਬਿਲਕੁਲ ਤਿਆਰ ਹੈ। ਮਾਝੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਪਹੁੰਚੇ ਹੋਏ ਨੇ। ਟਰਾਲੀਆਂ ਜਿਹੜੀਆਂ ਨੇ ਇੱਕ ਸਾਰ ਦੇ ਵਿੱਚ ਲਗਾਈਆਂ ਹੋਈਆਂ ਨੇ। ਤਾਂ ਲੰਬਾ ਕਾਫਲਾ ਜਿਹੜਾ ਹੈ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਦਿੱਲੀ ਜਾਣ ਦੇ ਲਈ ਤਿਆਰ ਹੈ। ਹਰ ਜਗ੍ਹਾ ਦੇ ਉੱਪਰ ਜਿਹੜੇ ਕਿਸਾਨ ਨੇ ਉਹ ਦਿਖਾਈ ਦੇ ਰਹੇ ਨੇ। ਟਰਾਲੀਆਂ ਜਿਹੜੀਆਂ ਨੇ ਇੱਕ ਸਾਰ ਲੱਗੀਆਂ ਹੋਈਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਰਹੇ ਨੇ। ਸਰਵਣ ਸਿੰਘ ਪੰਧੇਰ ਜਿਹੜੇ ਨੇ ਖੁਦ ਆਪ ਹੀ ਮਜੀਠੇ ਜ਼ੋਨ ਦੇ ਵਿੱਚੋਂ, ਮਜੀਠੇ ਵਾਲੇ ਪਾਸੇ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਜਥੇ ਲੈ ਕੇ ਪਹੁੰਚ ਰਹੇ ਨੇ ਵੱਖ-ਵੱਖ ਪਿੰਡਾਂ ਦੀਆਂ, ਜਿਵੇਂ ਕਿ ਹਰ ਪਿੰਡ ਦੇ ਟਰਾਲੀਆਂ ਦੇ ਉੱਪਰ ਜਿਹੜੇ ਪੋਸਟਰ ਲੱਗੇ ਹੋਏ ਨੇ। ਪਿੰਡ ਲੁੱਦੜ ਜ਼ੋਨ ਮਜੀਠਾ, ਇਸੇ ਤਰ੍ਹਾਂ ਹੀ ਜਿਹੜੇ ਵੱਖ-ਵੱਖ ਪਿੰਡ ਅਠਵਾਲ ਜਿਹੜਾ ਹੈ ਇਹਦੇ ਜ਼ੋਨ ਦੇ, ਮਜੀਠਾ ਜ਼ੋਨ ਦੇ ਜਿਹੜੇ ਕਿਸਾਨ ਨੇ ਇਸੇ ਤਰ੍ਹਾਂ ਹੀ ਆਪਣੀਆਂ ਟਰਾਲੀਆਂ ਦੇ ਉੱਪਰ ਜਿਹੜੇ ਪੋਸਟਰ ਲਗਾਏ ਨੇ। ਤਾਂ ਇਹ ਜਥਾ ਜਿਹੜਾ ਚੌਥਾ ਜਥਾ ਦਿੱਲੀ ਜਾ ਰਿਹਾ। ਕਿਸਾਨ ਆਗੂ ਵੀ ਸਾਡੇ ਨਾਲ ਨੇ, ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਸਰ ਕੀ ਨਾਮ ਹੈ ਜੀ ਤੁਹਾਡਾ?
ਮੈਂ ਸੁਰਿੰਦਰ ਸਿੰਘ ਰੂਪੋਵਾਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਕੱਥੂ ਨੰਗਲ ਜੀ।
ਜ਼ੋਨ ਕੱਥੂ ਨੰਗਲ। ਪਹਿਲੀ ਵਾਰੀ ਜਾ ਰਹੇ ਕਿ ਇਸ ਤੋਂ ਪਹਿਲਾਂ ਵੀ ਗਏ ਸੀ?
ਅਸੀਂ ਅੱਗੇ ਆਪਣਾ 27 ਤਰੀਕ ਨੂੰ ਜਾ ਆਏ ਹਾਂ ਜੀ, ਆਪਾਂ ਉੱਥੋਂ 14 ਤਰੀਕ ਨੂੰ ਵਾਪਸ ਆਏ ਹਾਂ ਸਾਂ।
ਦੂਸਰੀ ਵਾਰੀ ਜਾ ਰਹੇ ਹੋ?
ਹੁਣ ਫਿਰ ਦੂਸਰੀ ਵਾਰ ਜਥੇ ਜਿਹੜੇ ਜਾ ਰਹੇ ਆ ਜੀ।
ਤਾਂ ਕੀ ਕਹਿਣਾ ਚਾਹੁੰਦੇ, ਕਿੰਨਾ ਕੁ ਜੋਸ਼ ਹੈ ਜਿਵੇਂ ਚੌਥਾ ਜਥਾ ਲੈ ਕੇ ਜਾ ਰਹੇ ਹੋ, ਵੱਡੀ ਗਿਣਤੀ 'ਚ ਕਿਸਾਨ ਦਿੱਲੀ ਵੀ ਡਟੇ ਹੋਏ ਨੇ?
ਹਜ਼ਾਰਾਂ 'ਚ ਸਾਡੀਆਂ ਟਰਾਲੀਆਂ ਅੱਜ ਫੇਰ ਜਾ ਰਹੀਆਂ ਆ। ਇਹ ਜਾਂਦੀਆਂ ਰਹਿਣੀਆਂ ਸਾਡੀਆਂ ਟਰਾਲੀਆਂ ਜਿੰਨਾ ਚਿਰ ਇਹ ਮੋਦੀ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਕਰਦੀ। ਉਹਦਾ ਇਹ ਇਰਾਦਾ ਸੀ ਵੀ ਇਹ 4 ਦਿਨ ਆਉਣਗੇ, ਇਹ ਚੱਲ ਜਾਣਗੇ, ਇਹ ਮਤਲਬ 5 ਦਿਨ ਬਹਿਣਗੇ, ਮਹੀਨਾ ਬਹਿਣਗੇ, ਇਹਨਾਂ ਨੂੰ ਚੱਲ ਜਾਣਗੇ। ਪਰ ਸਾਡੇ ਇਹ ਮਨਾਂ 'ਚ ਆ ਗਿਆ ਵੀ ਅਸੀਂ ਉੱਥੇ ਇਹ ਕਾਲੇ ਕਾਨੂੰਨ ਰੱਦ ਕਰਾ ਕੇ ਆਉਣਾ ਆ, ਇੱਥੇ ਆਣ ਕੇ ਕਰਾਂਗੇ ਕੀ? ਵੇਖੋ ਉੱਥੇ ਗਏ ਆ, ਉੱਥੇ ਸਾਡੇ ਵਿੱਚ ਹਜ਼ਾਰਾਂ ਹੀ ਸਟੇਟਾਂ ਨੇ ਆ ਕੇ ਸਮਰਥਨ ਕੀਤਾ। ਉੱਥੇ ਯੂਪੀ, ਬਿਹਾਰ, ਤਾਮਿਲਨਾਡੂ ਦੇ ਆਣ ਕੇ ਸਾਡੇ ਭਰਾ ਜਿਹੜੇ ਉਹ ਸਾਡੇ ਆਣ ਕੇ ਵਿੱਚ ਰਲ ਗਏ ਆ। ਉਹ ਜਦੋਂ ਰਲ ਕੇ ਆਣ ਕੇ ਬਹਿ ਗਏ ਨੇ, ਪਰ ਮੋਦੀ ਸਰਕਾਰ ਜਿਹੜੇ ਆ ਇਹ ਗੁਲਦਸਤਾ ਜਿਹੜਾ ਖਿੜਿਆ ਆ, ਇਹ ਪੰਖੜੀ ਪੱਖੜੀ ਕਰਨਾ ਚਾਹੁੰਦਾ ਆ। ਪਰ ਹੁਣ ਗੁਲਦਸਤਾ ਜਿਹੜਾ ਇਹ ਐ ਖਿੜ ਗਿਆ ਆ, ਓਨਾ ਚਿਰ ਇਹ ਪੰਖੜੀ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡਾ ਜਥੇਬੰਦਕ ਐ ਸੰਘਰਸ਼ ਚੱਲਦਾ ਰਹੂਗਾ। ਇੱਕ ਲਾਮਬੰਦ ਨਾਲ ਚੱਲ ਰਹੇ ਆ। ਅੱਜ ਸਾਡੇ ਕਿਸਾਨ ਜਿਹੜੇ ਆ ਚੜ੍ਹਦੀ ਕਲਾ 'ਚ ਦਿੱਲੀ ਨੂੰ ਰਵਾਨਾ ਕਰਨ ਲੱਗੇ ਆ, ਤੁਰਨ ਲੱਗੇ ਆ।
ਦਿੱਲੀ ਨੂੰ ਰਵਾਨਾ ਕਰਨ ਲੱਗੇ। ਇਸ ਤੋਂ ਪਹਿਲਾਂ ਵੀ ਜਿਹੜੇ ਜਥੇ ਨੇ ਬੜਾ ਲੰਬਾ ਸੰਘਰਸ਼ ਹੋ ਗਿਆ। ਤੁਸੀਂ ਰੂਪੋਵਾਲੀ ਸਾਹਿਬ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਜਾਣਬੁੱਝ ਕੇ ਇਹਨੂੰ ਲੰਬਾ ਖਿੱਚ ਰਹੀ ਹੈ?
ਇਹਨੂੰ ਪਰਖ ਰਹੀ ਆ, ਇਹਨੂੰ ਪਰਖ ਰਹੀ ਆ ਵੀ ਇਹ ਕਿੰਨਾ ਕੁ ਚਿਰ ਇਹ ਸੰਘਰਸ਼ ਨੂੰ ਲੰਮਾ ਕਰਦੇ। ਅਸੀਂ ਇਹਨੇ 2024 ਮੰਨ ਕੇ ਚੱਲਦੇ ਆ, ਸਾਨੂੰ ਸਾਲਾਂ ਬੱਧੀ ਵੀ ਤੁਰਨਾ ਪਿਆ, ਤੁਰਾਂਗੇ। ਇਹ ਮਤ ਸੋਚੇ ਵੀ ਇਹ 10 ਦਿਨ ਬਹਿਣਗੇ, ਮਹੀਨਾ ਬਹਿਣਗੇ, ਸਾਨੂੰ ਜਿੰਨਾ ਚਿਰ ਵੀ ਇਹ ਲੰਮਾ ਚਲਾਉਣਾ ਚਾਹੂਗਾ, ਇਹ ਸੰਗਤਾਂ ਸਾਡੀਆਂ ਜਾਂਦੀਆਂ ਰਹਿਣਗੀਆਂ ਤੇ ਉਧਰੋਂ ਕੂਚ ਕਰਕੇ ਆਉਂਦੀਆਂ ਵੀ ਰਹਿਣਗੀਆਂ ਤੇ ਜਾਂਦੇ ਵੀ ਰਹਿਣਗੇ, ਸਾਡੀ ਚੜ੍ਹਦੀ ਕਲਾ 'ਚ ਰਹਿਣਗੇ ਸਾਰੇ ਜੀ।
ਲਖਵਿੰਦਰ ਸਿੰਘ ਵਰਿਆਮ ਨੰਗਲ ਨੇ ਆਗੂ ਖੁਦ ਦਿੱਲੀ ਜਾ ਕੇ ਆਏ ਨੇ, ਅੱਜ ਉਹਨਾਂ ਕੋਲ ਪੁੱਛਦੇ ਆ। ਵਰਿਆਮ ਨੰਗਲ ਸਾਹਿਬ, ਅੱਜ ਖੁਦ ਜਥੇ ਨੂੰ ਤੁਸੀਂ ਵੀ ਜਾ ਰਹੇ ਹੋ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ Amritsar ਪ੍ਰਧਾਨ ਲਖਵਿੰਦਰ ਸਿੰਘ ਵਰਿਆਮਨੰਗਲ ਬੋਲਦਾ ਜੀ। ਪਹਿਲਾ ਜਥਾ ਇੱਥੋਂ ਸਾਡਾ 27 ਨੰਬਰ ਨੂੰ ਗਿਆ ਸੀ, ਉਹ ਲੈ ਕੇ ਗਏ ਹਾਂ ਆਪਣੀ ਟਰਨ ਜਿੰਨੀ ਸੀ ਉੱਥੇ 20 ਦਿਨ ਦੀ ਲਾ ਕੇ ਆਏ ਸਾਂ। ਉਤੋਂ ਨੈਕਸਟ ਗਿਆ 11 ਵਾਲਾ, ਉਤੋਂ ਥਰਡ ਜਿਹੜਾ ਸੀ 25 ਫੇਰ ਦਸੰਬਰ ਨੂੰ ਗਿਆ ਸੀ, ਉਦੋਂ ਵੀ ਅਸੀਂ ਜਥੇ ਨੂੰ ਲੈ ਕੇ ਗਏ ਹਾਂ। ਅੱਜ ਚੌਥਾ ਜਥਾ ਜਿਹੜਾ ਇਹ ਜਾ ਰਿਹਾ, ਸਾਡੀ ਅਗਵਾਈ ਵਿੱਚ ਜਾ ਰਿਹਾ ਬਾਬਾ ਗੁਰਬਚਨ ਸਿੰਘ ਚੱਬਾ, ਲਖਵਿੰਦਰ ਸਿੰਘ ਵਰਿਆਮਨੰਗਲ, ਬੰਡਾਲਾ ਸਾਹਿਬ ਤੇ ਆਪਣੇ 9 ਜੂਨ ਜਾ ਰਹੇ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰਾਲੀਆਂ ਇੱਥੋਂ ਜਿਹੜੀਆਂ ਉਹ ਰਵਾਨਾ ਹੋ ਰਹੀਆਂ। ਇੱਥੋਂ ਜਿੰਨੀਆਂ ਬਾਰਡਰ ਏਰੀਆ ਇੱਧਰ ਪੈਂਦਾ ਸੀ, ਉਹ ਸਾਰਾ ਹੀ ਪੱਛਮੀ ਏਰੀਆ, ਉਹ ਸਾਰਾ ਇੱਥੇ ਇਕੱਠਾ ਹੋਊਗਾ। ਅੱਗੇ ਜੰਡਿਆਲਾ ਗੁਰੂ ਏਰੀਆ, ਜੰਡਿਆਲੇ ਮਿਲਣਗੀਆਂ ਗੱਡੀਆਂ। ਅੱਗੇ ਜਿਹੜਾ ਵਾ ਰਈਆ ਏਰੀਆ, ਬਾਬਾ ਬਕਾਲਾ, ਮਹਿਤਾ ਚੌਂਕ, ਉਹ ਸਾਈਡ ਜਿਹੜੀ ਆ ਉਹ ਸਾਨੂੰ ਜਾ ਕੇ ਅੱਗੇ ਬਾਬਾ ਬਕਾਲਾ ਮੋੜ ਤੇ ਜਾਂ ਬਿਆਸ, ਰਈਏ ਬਿਆਸ ਮਿਲਣਗੇ। ਇਸੇ ਤਰੀਕੇ ਨਾਲ ਰਾਹ ਦੇ ਵਿੱਚ ਕਾਫਲਾ ਜਿਹੜਾ ਵੱਡਾ ਜਿਹੜਾ ਹੁੰਦਾ ਜਾਣਾ ਵਾ ਤੇ ਆਪਣਾ ਜਿਹੜਾ ਵਾ ਲਗਾਤਾਰ ਰਾਤ ਇੱਕ ਸਟੇ ਕਰਨੀ ਹੈ ਰਸਤੇ ਵਿੱਚ ਸ਼ਾਹਬਾਦ, ਉਸ ਤੋਂ ਬਾਅਦ ਕੱਲ੍ਹ ਨੂੰ ਸ਼ਾਮਾਂ ਤੱਕ ਜਿਹੜਾ ਉਹ ਉੱਥੇ ਦਿੱਲੀ ਦੇ ਵਿੱਚ ਪਹੁੰਚ ਜਾਣਾ ਵਾ।
ਕਿੰਨੀਆਂ ਟਰਾਲੀਆਂ ਅੱਜ ਅੰਦਾਜ਼ਨ ਹੋ ਜਾਣਗੀਆਂ? ਤੁਸੀਂ ਕਾਫੀ ਵੱਡਾ ਜਿਹੜਾ ਕਾਫਲਾ ਦੇਖ ਰਹੇ ਆ ਪਿੱਛੇ ਵੀ।
ਤੁਸੀਂ ਦੇਖ ਰਹੇ ਜੀ, ਆਪਣਾ ਕੈਮਰਾਮੈਨ ਨੂੰ ਦਿਖਾਓ ਵੀ 400-500 ਟਰਾਲੀ ਤਾਂ ਬਾਰਡਰ ਤੋਂ ਆ ਚੁੱਕੀ ਆ, ਹਾਲੇ ਟਰਾਲੀਆਂ ਪਿੱਛੇ ਆਈ ਜਾਂਦੀਆਂ ਕਿਉਂਕਿ ਸਵੇਰ ਠੰਡ ਦਾ ਸਮਾਂ ਵਾ, ਕਿੰਨਾ ਵੀ ਆ ਲੋਕ ਕੁਛ ਇੰਨੇ ਜੋਸ਼ੀਲੇ ਨੇ ਕਿ ਰਾਤ ਦੇ ਵੀ ਲੋਕ ਇੱਥੇ ਆਏ ਨੇ ਤੇ ਕਾਫੀ ਟਰਾਲੀਆਂ ਆਉਂਦੀਆਂ।
ਨੇ ਰਾਤ ਵੀ ਰਹਿਣ ਦਾ ਵੀ ਅਰੇਂਜਮੈਂਟ ਕਰ ਰਹੇ ਸੀ ਪੰਧੇਰ ਸਾਹਿਬ ਗੁਰਦੁਆਰਿਆਂ ਦੇ ਵਿੱਚ ਜਾਂ?
ਹਾਂਜੀ, ਸਾਰਾ ਅਰੇਂਜਮੈਂਟ ਕੀਤਾ ਗਿਆ ਕਿਉਂਕਿ ਬਾਰਡਰ ਤੋਂ ਇਹ ਸਵੇਰੇ ਨਿਕਲਣਾ ਔਖਾ ਲੱਗ ਰਿਹਾ ਸੀ, ਇਸ ਕਰਕੇ ਲੋਕ ਬਹੁਤ ਜਿਹੜੇ ਨਾ ਜੋਸ਼ ਦੇ ਵਿੱਚ ਹੀ ਉਹਨਾਂ ਨੂੰ ਕੋਈ ਠੰਡ ਦੀ ਜਾਂ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਮਨ ਦੇ ਇੱਕ ਉਤਸ਼ਾਹ ਵੀ ਆ ਤੇ ਦੂਸਰੇ ਬੰਨੇ ਸਾਨੂੰ ਆਉਣ ਵਾਲੇ ਸਮੇਂ 'ਚ ਮੌਤ ਦਿਖ ਰਹੀ ਆ ਵੀ ਸਾਡੀ ਆਉਣ ਵਾਲੀਆਂ ਜਨਸ਼ਾਂ ਪੀੜ੍ਹੀਆਂ ਸਾਡੀਆਂ, ਸਾਡਾ ਕਿੱਤਾ ਸਾਰਾ ਕੁਝ ਜਾ ਰਿਹਾ ਵਾ ਤੇ ਇਸ ਕਰਕੇ ਸਾਨੂੰ ਇਸ ਵੇਲੇ ਲੜਨਾ ਜਿਹੜਾ ਵਾ ਅੱਗੇ ਹੋ ਕੇ ਜ਼ਰੂਰੀ ਬਣਦਾ ਵਾ। ਉਹਦੇ ਵਿੱਚ ਹੀ ਉਤਸ਼ਾਹ ਵਾ। ਜਦੋਂ ਬੰਦੇ ਨੂੰ ਉਤਸ਼ਾਹ ਹੁੰਦਾ ਵਾ ਉਦੋਂ ਕੋਈ ਚੀਜ਼ ਹੋਰ ਉਹਨੂੰ ਨਾ ਭੁੱਖ ਲੱਗਦੀ, ਨਾ ਤੇਹ ਲੱਗਦੀ ਆ, ਨਾ ਉਹਨੂੰ ਠੰਡ ਲੱਗਦੀ, ਨਾ ਗਰਮੀ ਲੱਗਦੀ ਆ। ਉਹਦੇ ਵਿੱਚ ਹੀ ਜਿਹੜਾ ਵਾ ਆਪਣਾ ਜੇ ਉਸ ਦੇ ਵਿੱਚ ਹੀ ਜਿਹੜਾ ਤਿਆਰੀਆਂ ਕਰਕੇ ਆਉਂਦੇ। ਸੋ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸਰਕਾਰ ਨੇ ਜੋ ਕੁਝ ਕੀਤਾ ਉਹ ਤਾਂ ਸਾਰੀ ਦੁਨੀਆ ਜਾਣਦੀ ਵੀ ਕਾਲੇ ਕਾਨੂੰਨ ਜਿਹੜੇ ਲੈ ਕੇ ਆਏ ਨੇ ਉਹਨੇ ਪੂਰੀ ਦੁਨੀਆ ਨੂੰ ਇਕੱਠਾ ਕਰ ਦਿੱਤਾ। ਪੂਰਾ ਭਾਰਤ ਵਰਸ਼ ਦਾ ਅੱਜ ਕਿਸਾਨ ਨਹੀਂ, ਨਿਰਾ ਕਿਸਾਨ ਨਹੀਂ, ਮਜ਼ਦੂਰ ਨਹੀਂ, ਆਮ ਜਨਤਾ ਜਿਹੜੀ ਆ ਸਾਰੀ ਸਮਝ ਚੁੱਕੀ ਆ ਵੀ ਸਭ ਤੋਂ ਪਹਿਲੋਂ ਆਮ ਜਨਤਾ ਦੇ ਉੱਤੇ ਅਸਰ ਪੈਣਾ ਇਹਨਾਂ ਕਾਲੇ ਕਾਨੂੰਨਾਂ ਦਾ, ਕਿਉਂਕਿ ਕਿਸਾਨ ਤਾਂ ਸਹਿਜੇ ਸਹਿਜੇ ਆਪਣੀ ਖੇਤੀ ਕਰਦਾ ਰਹੂਗਾ, ਆਪਣੇ ਖਾਣ ਜੋਗਾ ਪੈਦਾ ਕਰਦਾ ਰਹੂਗਾ ਤੇ ਬਾਕੀ ਜਿਹੜੀ ਜਨਤਾ ਨੇ ਮੁੱਲ ਲੈ ਕੇ ਖਾਣਾ ਵਾ ਉਹਨਾਂ ਵਾਸਤੇ ਇਹਦੇ ਤੋਂ ਵੀ ਜ਼ਿਆਦਾ ਜਿਹੜਾ ਵਾ ਮੁਸ਼ਕਿਲ ਆ। ਇਸ ਕਰਕੇ ਸਾਰੀ ਜਨਤਾ ਜਿਹੜੀ ਆ ਸਮਝ ਚੁੱਕੀ ਆ। ਹੁਣੀ ਤੁਹਾਡੇ ਸਾਹਮਣੇ ਆ ਰਿਹਾ ਵੀ ਜਿਹੜੀ 5 ਰੁਪਏ ਦੀ ਗੋਭੀ ਆ ਉਹ ਬਸ 600 ਰੁਪਏ ਨੂੰ ਕਿਲੋ ਵੇਚਣ ਦੇ ਇਹਨਾਂ ਟੈਗ ਲਾ ਕੇ, ਅੱਜ ਵੀ 19 ਰੁਪਏ ਕਣਕ ਲੈ ਕੇ ਤੇ ਇਹਨਾਂ ਅੰਬਾਨੀਆਂ ਅਡਾਨੀਆਂ ਦੇ ਟੈਗ ਲਾ ਕੇ 56 ਰੁਪਏ ਦਿੱਲੀ ਦੇ ਵਿੱਚ ਆਟਾ ਵਿਕਣ ਡਿਆ।
ਇਸ ਪਾਸੋਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੋਰ ਜਥੇ ਵੀ ਜਿਹੜੇ ਨੇ ਟਰਾਲੀਆਂ ਸਾਹਮਣੇ ਵਾਲੇ ਪਾਸੋਂ ਵੀ ਆ ਰਹੀਆਂ ਨੇ। ਤਾਂ ਜਿਹੜੇ ਜਥੇ ਨੇ ਲਗਾਤਾਰ ਉਹ ਵੱਖ-ਵੱਖ ਜ਼ੋਨਾਂ ਤੋਂ ਪਹੁੰਚ ਰਹੇ ਨੇ ਤਾਂ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਕਿਸਾਨ ਨੇ ਉਹ ਸਾਰੇ ਇਕੱਠੇ ਹੋ ਸਕਣ। ਤਾਂ ਸਰਵਣ ਸਿੰਘ ਪੰਧੇਰ ਨੇ ਪਹਿਲਾਂ ਐਲਾਨ ਕਰ ਦਿੱਤਾ ਸੀ ਕਿ ਇਹ ਜਿਹੜੇ ਦੋ ਜਥੇ ਜਾਣਗੇ ਇਹਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਡੀ ਚੋਟੀ ਦਾ ਜਿਹੜਾ ਜ਼ੋਰ ਆ ਉਹ ਲਗਾਏਗੀ, ਕਿਉਂਕਿ ਇਹਨਾਂ ਦੇ ਵਿੱਚ ਹੀ ਜਿਹੜੇ ਕਿਸਾਨ ਨੇ ਇਹ ਵੱਡੀ ਗਿਣਤੀ 'ਚ ਦਿੱਲੀ ਪਹੁੰਚਣਗੇ, ਕਿਉਂਕਿ 26 ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਹੈ ਉਹ ਜਿਹੜਾ ਜਾਰੀ ਰੱਖਿਆ ਜਾਏਗਾ। ਤਾਂ ਕਿਸਾਨ ਆਗੂਆਂ ਦੇ ਨਾਲ ਸਾਡੀ ਗੱਲਬਾਤ ਜਿਹੜੀ ਹੈ ਉਹ ਜਾਰੀ ਹੈ। ਤਾਂ ਇਹਨਾਂ ਦੋਵਾਂ ਜੱਥਿਆਂ ਦੇ ਵਿੱਚ ਹੀ ਜਿਹੜੀ ਸਾਰੀ ਪਲੈਨਿੰਗ ਹੈ, ਤਾਂ ਵਰਿਆਮ ਨੰਗਲ ਸਾਹਿਬ ਦੇ ਨਾਲ ਗੱਲਬਾਤ ਸਾਡੀ ਜਾਰੀ ਹੈ। ਤਾਂ ਵਰਿਆਮ ਨੰਗਲ ਸਾਹਿਬ, ਹੁਣ ਗੱਲ ਤੁਸੀਂ ਆਗੂ ਜੇ ਕੁੰਡਲੀ ਬਾਰਡਰ ਤੇ ਬੈਠੇ ਨੇ, ਬਾਕੀ ਜਥੇਬੰਦੀਆਂ ਬੈਠੀਆਂ, 15 ਤਰੀਕ ਨੂੰ ਗੱਲਬਾਤ ਦਾ ਫਿਰ ਸੱਦਾ, ਗੱਲਬਾਤ ਦੀ ਹੁਣ ਕੋਈ ਤੁਕ ਰਹਿ ਗਈ ਹੈ ਜਾਂ ਨਹੀਂ ਰਹਿ ਗਈ?
ਵੇਖੋ ਜੀ, ਇਹ ਮੀਟਿੰਗਾਂ ਤੇ ਮੀਟਿੰਗਾਂ ਲਾ ਕੇ ਲੋਕਾਂ ਨੂੰ ਉਲਝਾਉਣਾ ਚਾਹ ਰਹੀ ਸਰਕਾਰ। ਜਿੰਨਾ ਸਰਕਾਰ ਲੋਕਾਂ ਨੂੰ ਉਲਝਾਉਣਾ ਚਾਹ ਰਹੀ ਆ, ਉਨੇ ਹੀ ਲੋਕ ਜਾਗਰਤ ਉਹਨਾਂ ਵਿੱਚ ਜ਼ਿਆਦਾ ਆ ਚੁੱਕੀ ਆ। ਜਿੰਨਾ ਮਰਜ਼ੀ ਉਲਝਾ ਲੈਣਾ, ਅਸਲ ਦੇ ਵਿੱਚ ਸਰਕਾਰ ਦਾ ਅੰਦਰ ਦੀ ਜਿਹੜੀ ਮਨਸ਼ਾ, ਉਹਨਾਂ ਦੀ ਸੋਚਣ ਸ਼ਕਤੀ ਆ ਬਹੁਤ ਛੋਟੀ ਆ। ਉਹ ਸਮਝਦੇ ਆ ਵੀ ਠੰਡ ਨੂੰ ਵੇਖ ਕੇ ਜਾਂ ਲੋਕ ਲੰਮੇ ਸਮੇਂ ਨੂੰ ਸੰਘਰਸ਼ ਦੇ ਵਿੱਚ ਨਾ ਸਮਾਂ ਦੇ ਕੇ ਸ਼ਾਇਦ ਅੱਕ ਜਾਣਗੇ, ਥੱਕ ਜਾਣਗੇ, ਘਰਾਂ ਨੂੰ ਮੁੜ ਜਾਣਗੇ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਲੋਕ ਬੜੇ ਹੀ ਡਿਗਰੀਆਂ ਕਰ ਚੁੱਕੇ ਨੇ। ਇਹ ਲੋਕ ਇੰਨਾ ਕੁ ਗਿਆਨਵਾਨ ਹੋ ਗਏ ਨੇ, ਇਹਨਾਂ ਨੇ ਵਾਰੀਆਂ ਬੰਨ੍ਹ ਦਿੱਤੀਆਂ। ਅਸੀਂ ਜ਼ਿਲ੍ਹੇ Amritsar ਨੂੰ 4 ਜ਼ੋਨਾਂ ਦੇ ਵਿੱਚ ਵੰਡਿਆ ਵਾ। ਸਾਡੀ 60 ਦਿਨਾਂ ਬਾਅਦ ਵਾਰੀ ਆਉਣੀ ਆ ਇਲਾਕੇ ਦੀ। ਜਿੰਨਾ ਚਿਰ ਇਹ ਮਰਜ਼ੀ 2024 ਤੱਕ ਲੜਦੇ ਉਹ ਤੇ ਤੋਂ ਗਾਂਹ ਤੱਕ ਲੜਾ ਲਏ ਸਾਨੂੰ, ਇਹ ਲੋਕ ਸੰਘਰਸ਼ ਦੇ ਮੈਦਾਨ 'ਚ ਲਗਾਤਾਰ ਉਸੇ ਤਰੀਕੇ ਨਾਲ ਬੈਠੇ ਰਹਿਣਗੇ। ਇਹ ਨਹੀਂ ਹੈ ਕਿ ਦੁੱਧ ਦੇ ਉਬਾਲੇ ਵਾਂਗੂ ਅਸੀਂ ਸਾਰਾ ਇਕੱਠਾ ਹੋ ਕੇ ਚਲਾ ਗਿਆ ਪੰਜਾਬ ਤੇ ਕੱਲ੍ਹ ਨੂੰ ਉੱਥੋਂ ਜਿਹੜਾ 10 ਦਿਨਾਂ ਬਾਅਦ ਘਰ ਨੂੰ ਆ ਜਾਣਗੇ ਤੇ ਕਿਤੇ ਉਹ ਖਿੰਡਰ ਪੁੰਡਰ ਜਾਊਗਾ। ਇਹੋ ਜਿਹੀ ਨਹੀਂ, ਪਲਾਨਿੰਗ ਦੇ ਨਾਲ ਚੱਲਣ ਡਿਆ। ਸਾਰੀਆਂ ਜਥੇਬੰਦੀਆਂ, ਪੂਰਾ ਪੰਜਾਬ ਤਾਂ ਕਿੱਧਰ ਰਹਿ ਗਿਆ, ਹਰਿਆਣਾ ਕਿੱਧਰ ਰਹਿ ਗਿਆ, ਪੂਰਾ ਭਾਰਤ ਵਰਸ਼ ਚਾਰ ਚੁਫੇਰੇ ਦਿੱਲੀ ਨੂੰ ਘੇਰ ਕੇ ਬੈਠਾ ਵਾ। ਸਰਕਾਰ ਨੂੰ ਅੱਜ ਵੀ ਸੋਚ ਨੂੰ ਉੱਚਾ ਕਰਨ ਦੀ ਲੋੜ ਆ। ਅੱਜ ਵੀ ਅਗਰ ਥੋੜੀ ਬਹੁਤੀ ਉਹਨਾਂ ਦੇ ਵਿੱਚ ਇਨਸਾਨੀਅਤ ਹੈਗੀ ਆ ਤੇ ਇਨਸਾਨੀਅਤ ਨੂੰ ਪਹਿਲ ਦਿੰਦੇ ਹੋਏ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ। 17 ਤੋਂ ਉੱਪਰ ਜ਼ਿਆਦਾ ਜਿਹੜੇ ਆ ਕਿਸਾਨ ਉੱਥੇ ਖੁਦ ਆਪਣਾ ਚੜਾਈ ਕਰ ਚੁੱਕੇ ਨੇ, ਕੁਰਬਾਨੀਆਂ ਦੇ ਚੁੱਕੇ ਨੇ, ਤੇ ਇੰਨੀ ਜਨਤਾ ਜਿਹੜੀ ਆ ਠੰਡ ਦੇ ਨਾਲ ਜਾਂ ਉੱਥੇ ਲਗਾਤਾਰ ਬਹਿ ਕੇ ਜਾਂ ਕੁਝ ਵੀ ਅਟੈਕ ਹੋ ਕੇ ਇਹ 70-72 ਆਦਮੀ ਜਿਹੜੇ ਆ ਚੜਾਈ ਕਰ ਚੁੱਕੇ ਆ, ਕੁਰਬਾਨੀਆਂ ਦੇ ਚੁੱਕੇ ਆ, ਤੇ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਵਾ ਵੀ ਇਹਨਾਂ ਨੇ ਅੱਕਣਾ ਥੱਕਣਾ ਨਹੀਂ ਆ। ਜਦੋਂ ਸਾਡੀਆਂ ਖੁਦਕਸ਼ੀਆਂ ਇੰਨੀਆਂ ਹੋਣੀਆਂ, ਸਾਡੇ ਮੌਤ ਦੇ ਵਾਰੰਟ ਨੇ, ਤੇ ਕਿਉਂ ਨਾ ਆਪਾਂ ਜਿਹੜਾ ਵਾ ਉਹ ਉਹਦੇ ਵਿੱਚ ਲੜਨ ਨੂੰ ਪਹਿਲ ਦਈਏ। ਉਹ ਲੋਕ ਇਸ ਗੱਲ ਨੂੰ ਇਸ ਵੇਲੇ ਤਰਜੀਹ ਦੇ ਰਹੇ ਨੇ। ਲੋਕ ਮੈਦਾਨੇ ਜੰਗ ਦੇ ਵਿੱਚ ਨੇ। ਹੁਣ ਇਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਕਿੰਨਿਆਂ ਦੇਸ਼ਾਂ ਨੇ ਇਹਨਾਂ ਦਾ ਬਾਈਕਾਟ ਕਰ ਦਿੱਤਾ ਕਿ ਨਰਿੰਦਰ ਮੋਦੀ ਜੀ ਜਾਂ ਆਪਣੇ ਲੋਕਾਂ ਦੀ ਗੱਲ ਸੁਣ ਲਓ ਤੇ ਨਹੀਂ ਤੇ ਫਿਰ ਸਾਡੇ ਦੇਸ਼ ਵਿੱਚ ਵੜਨ ਦੀ ਲੋੜ ਨਹੀਂ। ਬਰਤਾਨੀਆ ਦਾ ਪ੍ਰਧਾਨ ਮੰਤਰੀ ਉਹਨਾਂ ਨੂੰ ਸੱਦ ਰਹੇ ਸੀ ਇੰਗਲੈਂਡ ਵਾਲਾ, ਤੇ ਉਹਨਾਂ ਨੇ ਵੀ ਭਾਵੇਂ ਕਰੋਨਾ ਦਾ ਬਹਾਨਾ ਬਣਾਇਆ, ਪਰੰਤੂ ਇਸ ਗੱਲ ਨੂੰ ਪਹਿਲ ਦਿੱਤੀ ਆ, ਤਰਜੀਹ ਦਿੱਤੀ ਆ ਕਿ ਤੁਸੀਂ ਤੁਹਾਡਾ ਦੇਸ਼ ਦੇ ਵਿੱਚ ਖੁਦ ਖਲਬਲੀ ਮੱਚੀ ਆ ਤੇ ਸਾਨੂੰ ਤੁਸੀਂ ਕਾਹਦੇ ਵਾਸਤੇ ਸੱਦਦੇ ਪਏ ਜੇ। ਸੋ ਲੋਕਾਂ ਦਾ ਉਤਸ਼ਾਹ ਬਹੁਤ ਤਗੜਾ ਵਾ। ਸਾਰੇ ਲੋਕ ਹੁਣ 26 ਜਨਵਰੀ ਨੂੰ ਜਿਹੜਾ ਵਾ ਟਰੈਕਟਰਾਂ ਦੀ ਪਰੇਡ ਕਰਨਗੇ ਬਰਾਬਰ ਦੀ। ਪਹਿਲਾਂ ਜਵਾਨ ਕਰਦੇ ਸੀ, ਹੁਣ ਬਰਾਬਰ ਪੈਰਲਲ ਜਿਹੜੀ ਆ ਕਿਸਾਨ ਵੀ ਆਪਣੇ ਟਰੈਕਟਰਾਂ ਦੇ ਉੱਤੇ ਜਿਹੜੀ ਆ ਉਹ ਪਰੇਡ ਕਰਨਗੇ, ਹਿੱਸਾ ਲੈਣਗੇ। ਇਹ ਸਾਡਾ ਹੱਕ ਆ।
ਆਖਿਆ ਤੁਹਾਡਾ ਇੱਕ 20 ਤਰੀਕ ਨੂੰ ਜੱਥਾ ਜਾ ਰਿਹਾ, ਉਸ ਤੋਂ ਬਾਅਦ ਫਿਰ 26 ਦੀ ਤਿਆਰੀ ਸ਼ੁਰੂ ਹੋ ਜਾਏਗੀ। 20 ਤੋਂ ਬਾਅਦ ਵੀ ਜੱਥੇ ਜਿਹੜੇ ਟਰੈਕਟਰ ਜਾਣਾ ਚਾਹੁੰਦੇ ਹੋਣਗੇ ਕਿ ਸਾਰੇ 20 ਨੂੰ ਲੈ ਜਾਓਗੇ ਕਿ ਇਸ ਤੋਂ ਅਗਲੇ ਵੀ ਤਿਆਰੀ ਰਹੇਗੀ ਕੋਈ?
ਆ ਵੇਖੋ ਜੀ, ਅੱਜ 12 ਜਨਵਰੀ ਨੂੰ ਜਥਾ ਜਾ ਰਿਹਾ ਜ਼ਿਲ੍ਹੇ Amritsar ਦਾ।
ਤਰਨ ਤਾਰਨ ਦੀ ਵਾਰੀ ਜਿਹੜੀ ਆ ਉਹ ਅਗਲੀ ਜਿਹੜੀ ਆ 20 ਜਨਵਰੀ ਨੂੰ ਆ, ਉਹਦੇ ਨਾਲ ਜਿਹੜੀ ਵਾਰੀ ਉਹ ਤਾਂ ਜਾਣਾ ਹੀ ਜਾਣਾ। ਆਮ ਮਹਾਰੇ ਲੋਕ ਜਿਹੜੇ ਰਹਿ ਚੁੱਕੇ ਨੇ, ਜਿਹੜੇ ਉਸ ਟਾਈਮ ਨਹੀਂ ਜਾ ਸਕਦੇ, ਲਗਾਤਾਰ ਹੀ ਟਰਾਲੀਆਂ ਜਾਈ ਜਾਂਦੀਆਂ, ਟਰੱਕ ਜਾ ਰਹੇ, ਬੱਸਾਂ ਕਰਕੇ, ਕਾਰਾਂ ਕਰਕੇ ਜਾਈ ਜਾਂਦੇ। ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਵਸ ਗਈ ਆ ਵੀ ਕਿਤੇ ਉਹ ਨਾ ਹੋਵੇ ਵੀ ਅਸੀਂ ਰਹਿ ਜਾਈਏ ਘਰਾਂ ਦੇ ਵਿੱਚ, ਸਾਨੂੰ ਲੋਕ ਕਹਿਣ ਤੁਸੀਂ ਗੁਲਾਮ ਹੈ, ਤੁਸੀਂ ਤੇ ਘਰ ਚੋਂ ਗਏ ਹੀ ਨਹੀਂ। ਲੋਕਾਂ ਦੇ ਵਿੱਚ ਮਨ ਤੇ ਗੱਲ ਬਹਿ ਗਈ ਆ। ਹਰ ਵਰਗ ਜਿਹੜਾ ਵਾ ਲਗਾਤਾਰ ਦਿੱਲੀ ਵੱਲ ਨੂੰ ਕੂਚ ਕਰ ਰਿਹਾ।
ਹਰ ਵਰਗ ਲਗਾਤਾਰ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਹੈ, ਤਾਂ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਨੇ ਇਸ ਜਿਹੜੀ ਮਨ ਦੇ ਵਿੱਚ ਉਹਨਾਂ ਦੀ ਸਥਿਤੀ ਇਹ ਹੈ ਕਿ ਘਰਾਂ ਦੇ ਵਿੱਚ ਕਿਤੇ ਰਹਿ ਨਾ ਜਾਣ। ਨੌਜਵਾਨ ਆਗੂ ਜਿਹੜੇ ਨੇ ਸਾਰੀ ਤਿਆਰੀ ਨਾਲ ਕਰ ਰਹੇ ਨੇ, ਨੌਜਵਾਨਾਂ ਦੇ ਨਾਲ ਵੀ ਗੱਲ ਕਰਨੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਹੈਪੀ ਬੱਲਾ ਜੀ।
ਹੈਪੀ ਜੀ, ਤੁਸੀਂ ਜਿਹੜੇ ਵੱਲੇ ਦੇ ਵਿੱਚੋਂ ਵੀ ਪਿਛਲੇ ਜਥੇ 'ਚ ਵੀ ਕਾਫੀ ਟਰਾਲੀਆਂ ਗਈਆਂ ਸੀ, ਤੇ ਇਸ ਵਾਰ ਕਿੰਨੀਆਂ ਟਰਾਲੀਆਂ ਜਾ ਰਹੀਆਂ ਤੁਹਾਡੀਆਂ?
ਇਸ ਵਾਰ ਸਾਡੇ ਪਿੰਡ ਚੋਂ ਕੋਈ ਟਰਾਲੀ ਨਹੀਂ ਜਾ ਰਹੀ। ਅਸੀਂ 20 ਤਰੀਕ ਨੂੰ ਟਰਾਲੀਆਂ ਜਾ ਰਹੀਆਂ ਸਾਡੇ ਪਿੰਡ ਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ। ਸੋ ਅਸੀਂ 20 ਤਰੀਕ ਨੂੰ ਨਾਲ ਜਾ ਰਹੇ ਹਾਂ। ਅੱਜ ਜਿਹੜੀ ਅਸੀਂ ਇਸ ਜਥੇ ਨੂੰ ਰਵਾਨਾ ਕਰਨ ਵਾਸਤੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਭਾਰੀ ਮਾਤਰਾ 'ਚ ਸੰਗਤ ਆਈ ਹੈ। ਸੋ ਲਾਮਬੰਦੀ ਬਹੁਤ ਜ਼ਰੂਰੀ ਹੈ।
ਉਹ ਟਰੈਕਟਰ ਮਾਰਚ ਦੇ ਵਿੱਚ ਵੀ ਉਸ ਦਿਨ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਸੀ।
ਬਹੁਤ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਜਿਹੜੇ ਅੱਜ ਵੀ ਪਾਰਟੀਬਾਜ਼ੀ ਦੇਖ ਰਹੇ ਨੇ, ਅੱਜ ਵੀ ਹਿੰਦੂ ਮੁਸਲਿਮ ਸਿੱਖ ਕਰ ਰਹੇ ਨੇ, ਉਹਨਾਂ ਨੂੰ ਤਾਂ ਅਸੀਂ ਇੰਨੀ ਕੀ ਕਹਾਂਗੇ ਕਿ ਆਪਦੇ ਹੱਕਾਂ ਦੀ ਲੜਾਈ ਹੈ, ਜਾਗਰੂਕ ਹੋਈਏ, ਜਿੰਨਾ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਹਿੱਸਾ ਪਾ ਸਕਦੇ ਆ। ਜਿਹੜੇ ਬੰਦੇ ਨੇ ਇਸ ਸੰਘਰਸ਼ ਦੇ ਵਿੱਚ ਹਿੱਸਾ ਨਹੀਂ ਪਾਇਆ, ਉਹ ਸ਼ਾਇਦ ਅੱਜ ਦੇ ਸਮੇਂ 'ਚ ਦੁਨੀਆ ਤੇ ਨਹੀਂ ਆਇਆ, ਜੋ ਮੇਰੀ ਸੋਚਣੀ ਹੈ, ਹੋ ਸਕਦਾ ਗਲਤ ਹੋਵੇ। ਸੋ ਵੱਧ ਤੋਂ ਵੱਧ ਆਪਣਾ ਹਿੱਸਾ ਪਾਈਏ ਕਿ ਦਿੱਲੀ ਨੂੰ ਜਿਹੜੀ 26 ਤਰੀਕ ਦੀ ਕਾਲ ਹੈ ਸਾਡੀ ਕਿਸਾਨ ਜਥੇਬੰਦੀਆਂ ਦੀ, ਉਹ ਉੱਥੇ ਆਪਾਂ ਵੱਧ ਤੋਂ ਵੱਧ ਸ਼ਿਰਕਤ ਕਰਨੀ ਹੈ ਤੇ ਅਸੀਂ 26 ਤਰੀਕ ਨੂੰ ਸਾਡੇ ਪਿੰਡ
26 ਤਰੀਕ ਦਾ ਟਰੈਕਟਰ ਮਾਰਚ ਹੈ, ਉਹ ਲੱਗਦਾ ਉਹਦੇ ਨਾਲ ਕੋਈ ਹੱਲ ਨਿਕਲੇਗਾ, ਕੋਈ ਸਰਕਾਰ ਦੇ ਉੱਤੇ ਅਸਰ ਹੋਏਗਾ?
ਦੇਖੋ, ਮੈਂ ਹਰ ਵਾਰੀ ਇਹੀ ਬੋਲਦਾ ਹਾਂ ਕਿ ਕੋਈ ਵੀ ਜੰਗ ਜਿਹੜੀ ਆ ਉਹ ਹੱਲ ਦੇਖ ਕੇ ਨਹੀਂ ਲੜੀ ਜਾਂਦੀ ਕਿ ਮੈਂ ਜਿੱਤਾਂਗਾ ਕਿ ਨਹੀਂ ਜਿੱਤਾਂਗਾ। ਜੰਗ ਲੜੀ ਜਾਂਦੀ ਹੈ ਜੋਸ਼ ਤੇ ਹੋਸ਼ ਦੇ ਨਾਲ ਤੇ ਜਿੱਤ ਨੂੰ ਯਕੀਨੀ ਬਣਾ ਕੇ ਲੜੀ ਜਾਂਦੀ ਹੈ। ਜਿੱਤ ਜਿਹੜੀ ਆ ਉਹ ਪ੍ਰਮਾਤਮਾ ਨੇ ਕਰਨੀ ਆ। ਹੋ ਸਕਦਾ 26 ਤਰੀਕ ਤੱਕ ਉਹਨਾਂ ਦੇ ਕੋਈ ਕੰਨ ਤੇ ਜੂੰ ਸਰਕੇ ਤੇ ਉਹ ਸਾਡੇ ਜਿਹੜੇ ਫੈਸਲੇ ਆ ਉਹਨਾਂ ਤੇ ਧਿਆਨ ਦੇਣ ਤੇ ਇਹਨਾਂ ਬਿੱਲਾਂ ਨੂੰ ਰੱਦ ਕਰਨ। ਦੂਜੀ ਗੱਲ ਮੈਂ ਇਹ ਕਰਾਂਗਾ ਕਿ ਜਿਹੜਾ ਕੋਰਟ ਦਾ ਆਰਡਰ ਆਇਆ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਬਿੱਲਾਂ ਨੂੰ ਹੋਲਡ ਕਰਨ ਬਾਰੇ ਸੋਚਿਆ ਜਾਂਦਾ। ਹੋਲਡ ਕਰਨ ਦੇ ਵਿੱਚ ਸਾਡੀ ਬਹੁਤ ਵੱਡੀ ਘਾਟ ਹੋਵੇਗੀ, ਕਿਉਂਕਿ ਜੇਕਰ ਹੋਲਡ ਕਰ ਦਿੱਤੇ ਜਾਂਦੇ ਆ, ਉਹ ਤਾਂ ਇੱਕ ਸਟੇ ਲੱਗ ਜਾਂਦਾ। ਮੰਨ ਲਓ ਸਾਡਾ ਜ਼ਮੀਨੀ ਰੌਲਾ ਕੋਈ ਦੋ ਭਰਾਵਾਂ ਦਾ, ਉੱਤੇ ਸਟੇ ਲੱਗ ਗਿਆ, ਕੇਸ ਚੱਲੀ ਜਾਊਗਾ, ਉਸ ਤੋਂ ਬਾਅਦ ਕੇਸ ਉਹਨਾਂ ਦੇ ਹੱਕ 'ਚ ਹੋ ਜਾਊਗਾ, ਕਿਉਂਕਿ ਅਸੀਂ ਆਮ ਲੋਕ ਤਾਂ ਵਕੀਲ ਤੱਕ ਨਹੀਂ ਪਹੁੰਚ ਸਕਦੇ, ਜੱਜ ਤੱਕ ਕਿਵੇਂ ਪਹੁੰਚਾਂਗੇ? ਤਾਂ ਉਹਨਾਂ ਦੇ ਤੇ ਜੱਜ ਸਾਹਿਬਾਨ ਵੀ ਉਹਨਾਂ ਲੋਕਾਂ ਦੇ ਹੁੰਦੇ ਨੇ ਜਿਨ੍ਹਾਂ ਦੀਆਂ ਸਰਕਾਰਾਂ ਨੇ। ਸੋ ਸਾਨੂੰ ਜਾਗਣਾ ਪਵੇਗਾ। ਇਸ ਲਈ ਅਸੀਂ ਹੋਲਡ ਤੱਕ ਸੀਮਿਤ ਨਹੀਂ ਰਹਿ ਸਕਦੇ। ਇਹ ਸਾਡੀ ਬੇਨਤੀ ਹੈ, ਜੇ ਕੋਈ ਸਾਡੀ ਬੇਨਤੀ।
ਜੀ, ਤਾਂ ਇਹ ਕਿਸਾਨ ਜਿਹੜੇ ਨੇ ਕੱਲ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕੱਲ ਸੁਣਵਾਈ ਚੱਲ ਰਹੀ ਸੀ, ਤਾਂ ਉਸ ਦੇ ਵਿੱਚ ਇੱਕ ਗੱਲ ਇਹ ਵੀ ਸਾਹਮਣੇ ਆਈ ਸੀ ਕਿ ਕਿਸਾਨ ਜਿਹੜੇ ਨੇ ਜਿਹੜੀ ਇਹਨਾਂ ਬਿੱਲਾਂ ਦੇ ਉੱਪਰ ਸਟੇ ਲਗਾ ਦਿੱਤਾ ਜਾਵੇ, ਇਹਨਾਂ ਕਾਨੂੰਨਾਂ ਦੇ ਉੱਪਰ, ਤਾਂ ਕਿਸਾਨ ਆਗੂ ਵਿੱਚੋਂ ਕੋਈ ਸਰਵਣ ਸਿੰਘ ਪੰਧੇਰ ਨੇ ਬਕਾਇਦਾ ਇਸ ਦੇ ਉੱਪਰ ਟਿੱਪਣੀ ਕਰਨ ਦੇ ਉੱਤੇ ਮਨਾ ਕਰ ਦਿੱਤਾ ਸੀ। ਪਰ ਹੁਣ ਕਿਸਾਨ ਆਗੂ ਨੇ ਜਿਹੜੀ ਗੱਲ ਕਹਿਣੀ ਸ਼ੁਰੂ ਕੀਤੀ ਹੈ, ਤਾਂ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਸਾਨੂੰ ਜਿਹੜੀ ਆ ਸਟੇ ਜਿਹੜਾ ਮਨਜ਼ੂਰ ਨਹੀਂ ਹੈ। ਤਾਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਕਿਸਾਨ ਜਿਹੜੇ ਨੇ ਬਿਲਕੁਲ ਟਰਾਲੀਆਂ ਜਿਹੜੀਆਂ ਲਾਈਨ ਤੇ ਲਗਾਈਆਂ ਨੇ, ਤਾਂ ਸਰਵਣ ਸਿੰਘ ਪੰਧੇਰ ਵੱਲੋਂ ਜਦੋਂ ਜਾਣ ਦਾ ਇਹਨਾਂ ਨੂੰ ਇਸ਼ਾਰਾ ਕੀਤਾ ਜਾਏਗਾ, ਜਾਣ ਦੇ ਲਈ ਰਵਾਨਾ ਕੀਤਾ ਜਾਏਗਾ, ਤਾਂ ਉਦੋਂ ਇਹ ਜਾਣਗੇ। ਟਰਾਲੀਆਂ ਦੇ ਅੰਦਰਲਾ ਨਜ਼ਾਰਾ ਵੀ ਤੁਹਾਨੂੰ ਜਿਹੜਾ ਹੈ ਦਿਖਾ ਰਹੇ। ਚੱਬਾ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਚੱਬਾ ਸਾਹਿਬ ਇੱਥੇ ਮੌਜੂਦ ਨੇ, ਚੱਬਾ ਸਾਹਿਬ ਖੁਦ ਇਸ ਜਥੇ ਨੂੰ ਲੀਡ ਕਰ ਰਹੇ ਨੇ। ਚੱਬਾ ਸਾਹਿਬ, ਕਿੰਨੀਆਂ ਟਰਾਲੀਆਂ ਜਿਹੜੀਆਂ ਤੁਸੀਂ ਲੈ ਕੇ ਜਾ ਰਹੇ ਹੋ ਤੇ ਕੀ ਰਸਤੇ ਦੀ ਪਲੈਨਿੰਗ ਹੈ ਸਾਰੀ ਜੀ?
ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਦੇ ਵਿੱਚ Amritsar ਤੋਂ ਗੋਲਡਨ ਗੇਟ ਤੋਂ ਜਿਹੜਾ ਇਹ ਚੌਥਾ ਜਥਾ ਰਵਾਨਾ ਕਰਨ ਲੱਗੇ ਹਾਂ। ਇਹਦੇ ਵਿੱਚ ਸਾਡਾ ਜੰਡਿਆਲਾ ਗੁਰੂ ਤੇ ਬਿਆਸ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਖੜੇ ਆ ਤੇ ਇਹ ਸਾਰਾ ਕਾਫਲਾ ਜਿਹੜਾ ਸਾਡਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਹ ਕਾਫਲਾ ਪੁੱਜੂਗਾ। ਉਹਦੇ ਵਿੱਚ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਦਿੱਲੀ ਕੁੰਡਲੀ ਬਾਰਡਰ ਦੇ ਵਿੱਚ ਜਿਹੜਾ ਜਾਵਾਂਗੇ, 26 ਦੀ ਪਰੇਡ ਦੇ ਵਿੱਚ ਵੀ ਜਿਹੜਾ ਹਿੱਸਾ ਲਵਾਂਗੇ। ਟਰਾਲੀਆਂ ਜਿਹੜੀਆਂ ਅਣਗਿਣਤੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਈ
ਸਾਰੇ ਬੰਦੇ ਟਰਾਲੀਆਂ 'ਚ ਬਹਿਣ ਦਾ ਯਤਨ ਕਰੋ।
ਹਜ਼ਾਰਾਂ ਦੀ ਗਿਣਤੀ 'ਚ ਲੈ ਕੇ ਜਿਹੜਾ ਵਾ ਅਸੀਂ ਇਹ ਰਵਾਨਾ ਹੋਣ ਲੱਗੇ ਅੱਜ।
ਬਾਬਾ ਜੀ, ਰਾਤ ਸਟੇ ਕਿਤੇ ਸਟੇ ਕਰ ਕੀਤਾ ਜਾਂ ਵਲੰਟੀਅਰ ਦੀ ਟੀਮ ਦੀ ਕੀ ਡਿਊਟੀਆਂ ਲਾਈਆਂ ਰਸਤੇ?
ਬਿਲਕੁਲ ਜੀ, ਅਸੀਂ ਵਲੰਟੀਅਰ ਤਿਆਰ ਕੀਤੇ ਆ, ਸਾਰਾ ਜਿਹੜਾ ਇਹਨੂੰ ਕਾਫਲੇ ਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਣਗੇ। ਰਾਤ ਵੀ ਸਟੇ ਕਰਾਂਗੇ, ਸਵੇਰੇ ਜਿਹੜਾ ਵਾ ਇਹ ਅਸੀਂ ਸ਼ਾਹਬਾਦ ਦੇ ਲਾਗੇ ਅਸੀਂ ਕਰਾਂਗੇ ਸਟੇ ਤੇ ਲਗਾਤਾਰ ਉੱਥੋਂ ਸਵੇਰੇ ਜਿਹੜਾ ਤੁਰਾਂਗੇ। ਪੂਰੀ ਵਲੰਟੀਅਰ ਟੀਮ ਸਾਡੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸਿਖਲਾਈ ਦਿੱਤੀ ਆ ਇਸ ਮੋਰਚੇ ਨੂੰ ਚਲਾਉਣ ਵਾਸਤੇ। ਇਹਨਾਂ ਨੂੰ ਸਾਰਾ ਕਿਸ ਤਰ੍ਹਾਂ ਲੈ ਕੇ ਜਾਣਾ ਵਾ, ਕਿਸ ਤਰ੍ਹਾਂ ਇਸ ਜਥੇ ਦੀ ਅਗਵਾਈ ਕਰਨੀ ਆ, ਸਾਰੇ ਲੈ ਕੇ ਜਿਹੜਾ ਵਾ ਵਧੀਆ ਸਿਖਲਾਈ ਦਿੱਤੀ ਆ ਜੀ।
ਬਾਬਾ ਜੀ, 26 ਤਰੀਕ ਦਾ ਜਿਹੜਾ ਟਰੈਕਟਰ ਮਾਰਚ ਆ, ਉਹਦੀ ਤਿਆਰੀ ਹੁਣੇ ਤੋਂ ਆਰੰਭਣੀ ਸ਼ੁਰੂ ਕਰ ਦਿੱਤੀ ਆ। ਕੱਲ ਤੁਸੀਂ ਲੋਹੜੀ ਦੀ ਵੀ ਕਾਲ ਦਿੱਤੀ ਆ ਕਿ ਬੇਲਾਂ ਦੀਆਂ ਕਾਪੀਆਂ, ਤਾਂ 26 ਤਰੀਕ ਦੀ ਪਲੈਨਿੰਗ ਜਿਹੜੀ ਆ, 26 ਦਾ ਜਿਹੜਾ ਟਰੈਕਟਰ ਮਾਰਚ ਉਹ ਕਿਵੇਂ ਦਾ ਰਹੇਗਾ, ਤੁਸੀਂ ਕੀ ਇਹਦੇ ਸੋਚਦੇ ਜੇ ਤੇ ਸਰਕਾਰ ਦੇ ਉੱਤੇ ਕਿੰਨਾ ਕੁ ਅਸਰ ਕਰੇਗਾ ਜੀ ਇਹ?
ਵੇਖੋ ਜੀ, ਇਹ ਬਹੁਤ ਵੱਡੀ ਪੱਧਰ ਤੇ ਸਾਡਾ ਜਿਹੜਾ ਵਾ ਇਹ ਕੁੰਡਲੀ ਬਾਰਡਰ ਤੋਂ ਜਿਹੜਾ ਤੇ ਬਾਕੀ ਜਥੇਬੰਦੀਆਂ ਵੱਲੋਂ ਵੀ, ਬਾਕੀ ਸਟੇਟਾਂ ਵੱਲੋਂ ਵੀ ਆ, ਲੱਖਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਜਿਹੜਾ ਦਿੱਲੀ ਦੀ ਜਿਹੜੀ ਆ ਜਨਪਥ ਰੋਡ ਤੇ ਜਿਹੜਾ ਮਾਰਚ ਕਰਨਗੇ। ਇਹਦਾ ਅਸਰ ਜਿਹੜਾ ਸਰਕਾਰ ਤੇ ਬਹੁਤ ਵੱਡਾ ਵਾ। ਇਹ ਹੁਣ ਸਰਕਾਰ ਨੇ ਸੋਚਣਾ ਵਾ ਵੀ ਬਿੱਲ ਰੱਦ ਕਰਨੇ ਆ ਕਿ ਮਾਰਚ ਕਰਵਾਉਣਾ ਵਾ, ਇਹ ਸਰਕਾਰ ਦੇ ਪਾਲੇ 'ਚ ਗੇਂਦ ਹੈ ਜੀ।
ਧੰਨਵਾਦ ਜੀ। ਤਾਂ ਗੁਰਬਚਨ ਸਿੰਘ ਚੱਬਾ, ਇਹਨਾਂ ਦੀ ਅਗਵਾਈ ਦੇ ਵਿੱਚ ਜਥੇਬੰਦਕ ਸਕੱਤਰ ਨੇ। ਇਸ ਪਾਸੇ ਤੁਸੀਂ ਟਰਾਲੀਆਂ ਦੇਖ ਸਕਦੇ ਹੋ। ਟਰਾਲੀਆਂ ਦੇ ਵਿੱਚ ਕਿਸਾਨਾਂ ਨੇ ਉਸੇ ਤਰ੍ਹਾਂ ਹੀ ਸਾਰੀ ਤਿਆਰੀ ਕੀਤੀ ਹੈ। ਥੱਲੇ ਪਰਾਲੀ, ਜਿਵੇਂ ਕਿ ਕੱਲ ABP Sanjha ਦੇ ਉੱਤੇ ਅਸੀਂ ਖਾਸ ਰਿਪੋਰਟ ਦਿਖਾਈ ਸੀ ਕਿ ਪਰਾਲੀ ਉੱਪਰ ਗੱਦੇ ਤੇ ਫਿਰ ਵਿੱਚ ਸਾਰਾ ਸਮਾਨ, ਲਾਈਟਾਂ ਤੱਕ ਦਾ ਪ੍ਰਬੰਧ ਹੈ, ਕੰਬਲ ਤੇ ਹੋਰ ਜ਼ਰੂਰੀ ਸਮਾਨ। ਰਾਸ਼ਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵਣ ਸਿੰਘ ਪੰਧੇਰ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਸੀ ਕਿ ਦਿੱਲੀ ਦੇ ਵਿੱਚ ਰਾਸ਼ਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਆਲਰੇਡੀ ਹੀ ਲੈ ਕੇ ਜਾਇਆ ਪਹੁੰਚ ਚੁੱਕਾ ਹੈ, ਤਾਂ ਰਾਸ਼ਨ ਦੀ ਕੋਈ ਗੱਲ ਨਹੀਂ, ਪਰ ਹੋਰ ਜਿਹੜਾ ਲੋੜੀਂਦਾ ਸਮਾਨ ਹੈ ਉਹ ਕਿਸਾਨ ਇਥੋਂ ਜ਼ਰੂਰ ਲੈ ਕੇ ਦਿੱਲੀ ਜਾ ਰਹੇ ਨੇ। ਟਰਾਲੀਆਂ ਤੇ ਕਾਫੀ ਨੇ, ਬਟ ਇਸ ਵਾਰ ਵਿੱਚ ਟਰਾਲੀਆਂ ਦੇ ਨਾਲ ਕੁਝ ਗੱਡੀਆਂ ਡਾਲੇ ਵੀ ਨੇ, ਜਿਵੇਂ ਉਹ ਵੀ ਜਾ ਰਹੇ ਨੇ। ਇਹ ਆਪ ਹੀ ਲੋਕਾਂ ਨੇ ਆਪ ਹੀ ਕਿਹਾ ਸੀ ਅਸੀਂ ਜਾਣਾ ਕਿ ਤੁਹਾਡੇ ਵੱਲੋਂ ਕੀਤੀ ਸੀ ਕਾਲ ਜੀ?
ਨਹੀਂ ਜੀ, ਇਹ ਜਥੇਬੰਦੀ ਵੱਲੋਂ ਵੀ ਕਾਲ ਸੀ ਤੇ ਲੋਕਾਂ ਦੇ ਵਿੱਚ ਆਪਣਾ ਉਤਸ਼ਾਹ ਵੀ ਆ। ਬਾਕੀ ਕਾਲ ਸੀ ਜਥੇਬੰਦੀ ਦੀ ਜਿਹੜੀ ਆ, ਮਤਲਬ ਅੱਜ ਵਾਲੀ 12 ਵਾਲੀ, ਤੇ ਕਾਲ ਦਾ ਅਸਰ ਹੋਇਆ ਜ਼ਿਆਦਾ ਜੀ।
ਜੀ।
ਤਾਂ ਜਿਹੜੇ ਹੁਣ ਨੌਜਵਾਨਾਂ ਨੂੰ, ਨੌਜਵਾਨ ਕਾਫੀ ਸੇਵਾ ਕਰਦੇ ਜਿਵੇਂ ਦਿਖਾਈ ਦੇ ਰਹੇ ਨੇ, ਤਾਂ ਇਹ ਵਲੰਟੀਅਰ ਨੇ ਜਿਹੜੇ ਨਾਲ ਜਾਣਗੇ ਜਾਂ ਰਸਤੇ 'ਚ ਇਸ ਤਰ੍ਹਾਂ ਸੇਵਾ ਚੱਲਦੀ ਰਹੇਗੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇਹ ਵਲੰਟੀਅਰ ਨੇ, ਨਾਲ ਜਾ ਰਹੇ ਆ, ਉੱਥੇ ਧਰਨੇ ਦੇ ਵਿੱਚ ਪੂਰਾ ਆਪਣਾ ਸੇਵਾ ਕਰਨਗੇ। ਇਹਨਾਂ ਬਕਾਇਦਾ ਸਿਖਲਾਈ ਦਿੱਤੀ ਇਹਨਾਂ ਨੂੰ ਵਲੰਟੀਅਰ ਦੀ, ਤੇ ਉੱਥੇ ਜਾ ਕੇ ਆਪਣੀ ਸੇਵਾ ਕਰਨਗੇ ਧਰਨੇ ਦੇ ਵਿੱਚ ਜੀ।
ਤਾਂ ਨੌਜਵਾਨ ਜਿਹੜੇ ਨੇ ਲਗਾਤਾਰ ਪਾਣੀ ਦੀ ਸੇਵਾ ਜਿਹੜੀ ਹੈ ਉਹ ਕਰ ਰਹੇ ਨੇ। ਜਿਹੜੀਆਂ ਰਸਦਾਂ ਨੇ ਹਰ ਟਰਾਲੀ ਦੇ ਵਿੱਚ ਉਹ ਸਮਾਨ ਪੁੱਜਦਾ ਕੀਤਾ ਜਾ ਰਿਹਾ ਹੈ ਪੂਰਾ ਸਮਾਨ, ਕਿ ਕਿਸੇ ਵੀ ਟਰਾਲੀ 'ਚ ਕਿਸੇ ਕਿਸਮ ਦੀ ਜਿਹੜੀ ਮੁਸ਼ਕਲ ਨਾ ਰਵੇ, ਕਿਉਂਕਿ ਲੰਬਾ ਸਫ਼ਰ ਹੈ। ਤਾਂ ਸਭ ਤੋਂ ਵੱਡੀ ਗੱਲ ਕਿ ਵਲੰਟੀਅਰ ਦੀ ਟੀਮ ਨੂੰ ਸਰਵਣ ਸਿੰਘ ਪੰਧੇਰ ਬਕਾਇਦਾ, ਜਿਵੇਂ ਕਿ ਕੱਲ ਉਹਨਾਂ ਦੀ ਟੀਮ ਵੱਲੋਂ ਟ੍ਰੇਨਿੰਗ ਦਿੱਤੀ ਗਈ ਸੀ ਕਿ ਵਲੰਟੀਅਰਾਂ ਦਾ ਜਿਹੜਾ ਰੋਲ ਹੈ ਉਹ ਇੱਕ ਤਾਂ ਜੱਥੇ ਨੂੰ ਅਮਨ ਸ਼ਾਂਤੀ ਦੇ ਨਾਲ ਇੱਕ ਲਾਈਨ ਦੇ ਵਿੱਚ ਲੈ ਕੇ ਜਾਣਾ ਹੈ, ਕੋਈ ਵੀ ਕਿਸੇ ਤੋਂ ਅੱਗੇ ਪਿੱਛੇ ਨਾ ਹੋਵੇ, ਕਿਉਂਕਿ ਸ਼ੁਰੂਆਤੀ ਜਿਹੜੇ ਜਥੇ ਗਏ ਸੀ ਤਾਂ ਉਸ ਦੇ ਵਿੱਚ ਕੁਝ ਟਰਾਲੀਆਂ ਜਿਹੜੀਆਂ ਸੀ ਕੁਝ ਕਾਫਲੇ ਤੋਂ ਦੂਰ ਰਹਿ ਗਈਆਂ ਸਨ। ਤਾਂ ਅਜਿਹੇ ਦੇ ਵਿੱਚ ਜਥੇਬੰਦੀ ਦੀ ਡਿਊਟੀ ਬਣਦੀ ਹੈ ਕਿ ਇਹਨਾਂ, ਜਿਵੇਂ ਕਿ ਤੁਸੀਂ ਨਰਿੰਦਰ ਮੋਦੀ ਦੇ ਤੁਸੀਂ ਦੇਖ ਸਕਦੇ ਹੋ ਬੋਰਡ ਇੱਥੇ ਜਿਹੜੇ ਲਗਾਏ ਗਏ ਨੇ ਟਰਾਲੀਆਂ ਦੇ ਉੱਪਰ, ਵੱਖ-ਵੱਖ ਤਰ੍ਹਾਂ ਦੇ ਬੋਰਡ ਜਿਹੜੇ ਨੇ ਕੇਂਦਰ ਸਰਕਾਰ ਨੂੰ ਜਿਹੜੇ ਚਿੜਾਉਣ ਵਾਲੇ ਬੋਰਡ ਨੇ ਉਹ ਬਕਾਇਦਾ ਲਗਾਏ ਗਏ ਨੇ। ਤਾਂ ਇਸ ਪਾਸੇ ਤੁਸੀਂ ਟਰਾਲੀਆਂ ਦੇ ਵਿੱਚ ਦੇਖੋ ਪੱਕੇ ਬੰਦੋਬਸਤ ਜਿਹੜੇ ਨੇ ਉਹ ਕੀਤੇ ਗਏ ਨੇ ਕਿ ਤਾਂ ਕਿ ਡਬਲ ਕੀਤੀ ਗਈ ਹੈ ਟਰਾਲੀ ਤਾਂ ਕਿ ਸੰਗਤ ਜਿਹੜੀ ਹੈ ਉਹ ਜ਼ਿਆਦਾ ਬੈਠ ਸਕੇ। ਤਾਂ ਇਹ ਜਿਹੜੇ ਪ੍ਰਬੰਧ ਨੇ ਕਿਸਾਨਾਂ ਵੱਲੋਂ ਪੂਰੇ ਤਰ੍ਹਾਂ ਕਰਕੇ ਲਿਜਾਏ ਜਾ ਰਹੇ ਨੇ ਟਰਾਲੀਆਂ ਨੂੰ, ਤਾਂ ਕਿ ਇਸ ਪਿੰਡ ਦੇ ਵਿੱਚੋਂ ਜਿਹੜੇ ਹੋਰ ਕਿਸਾਨ ਨੇ ਉਹ ਵੱਧ ਤੋਂ ਵੱਧ ਉੱਪਰ ਬੈਠ ਸਕਣ। ਤਾਂ ਇਹ ਕਿਸਾਨਾਂ ਦੇ ਵੱਲੋਂ ਜਿਹੜੇ ਟਰਾਲੀਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਤਾਂ ਬਾਰਿਸ਼ ਜਿਹੜੀ ਆ ਨਾ ਜਾ ਸਕੇ। ਤਾਂ ਹੋਰ ਵੀ ਜਿਹੜਾ ਲੋੜੀਂਦਾ ਸਮਾਨ ਹੈ, ਗੱਡੀਆਂ ਵੀ ਇਸ ਵਾਰ ਜਿਹੜੀਆਂ ਨੇ ਉਹ ਵੀ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਰਵਣ ਸਿੰਘ ਪੰਧੇਰ ਨੇ ਜਿਵੇਂ ਕਿ ਪਹਿਲਾਂ ਕਿਹਾ ਸੀ, ਇਸ ਵਾਰ ਟਰਾਲੀਆਂ ਦੇ ਨਾਲ ਗੱਡੀਆਂ ਦੇ ਵਿੱਚ ਹੋਰ ਜਿਹੜੀਆਂ ਵਹੀਕਲ ਨੇ ਉਹ ਵੀ ਇਸ ਵਾਰ ਜਿਹੜੇ ਨੇ ਉਹ ਸ਼ਾਮਲ ਹੋਣਗੇ। ਤਾਂ ਤਿਆਰੀ ਜਿਹੜੀ ਹੈ ਉਹ ਜਥੇ ਦੀ ਪੂਰੀ ਹੈ। ਸਰਵਣ ਸਿੰਘ ਪੰਧੇਰ ਜਿਵੇਂ ਕਿ ਉਹਨਾਂ ਨੇ 26 ਤਰੀਕ ਦੀ ਗੱਲ ਕੀਤੀ ਹੈ ਕਿ 26 ਤਰੀਕ ਨੂੰ ਜਿਹੜਾ ਜੱਥਾ ਹੈ ਉਹ ਹੋਰ ਵੱਡਾ ਹੋਵੇਗਾ। 26 ਤਰੀਕ ਨੂੰ ਟਰੈਕਟਰ ਮਾਰਚ ਜਿਹੜਾ ਹੈ ਉਹ ਬਹੁਤ ਵੱਡਾ ਹੋਏਗਾ। ਇਸ ਕਰਕੇ ਇਹਨਾਂ ਦੋ ਜਥਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ ਕਿਸਾਨ ਨੇ ਇਹਨਾਂ ਦੋ ਦੇ ਵਿੱਚ ਰਵਾਨਾ ਕੀਤੇ ਜਾਣਗੇ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਹਲੇ ਵੀ ਆ ਰਹੀਆਂ ਨੇ। ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣ ਦੇ ਲਈ ਬਿਲਕੁਲ ਤਿਆਰ ਨੇ। ਕੁਝ ਸਮੇਂ ਤੱਕ ਇੱਥੋਂ ਜਿਹੜਾ ਇਹ ਕਾਫਲਾ ਹੈ ਦਿੱਲੀ ਦੇ ਲਈ ਰਵਾਨਾ ਹੋ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
ABP Sanjha, ਜੋਸ਼, ਜਜ਼ਬਾ, ਜਨੂੰਨ।